ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 14 ਜੁਲਾਈ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 14 ਜੁਲਾਈ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਅੱਜ 14 ਜੁਲਾਈ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ 80 ਤੋਂ 85% ਖੇਤਰਾਂ ਦੇ ਵਿੱਚ ਸਾਫ਼ ਧੁੱਪ ਵਾਲਾ ਹੀ ਦੇਖਣ ਨੂੰ ਮਿਲੇਗਾ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਕਿਸੇ ਕਿਸੇ ਖੇਤਰਾਂ ਦੇ ਵਿੱਚ ਆ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡੀ ਮੀਂਹ ਬਰਸਾਤ ਦੇ ਅਸਾਰ ਵੀਰੋ ਨਹੀਂ ਹੋਣਗੇ। ਅੱਜ ਦਿਨ ਦੇ ਟੈਂਪਰੇਚਰ ਤਕਰੀਬਨ 35-36 ਡਿਗਰੀ ਦੇ ਆਸ-ਪਾਸ ਰਹਿਣਗੇ ਵੀਰੋ, ਪਰ ਟੈਂਪਰੇਚਰ ਘੱਟ ਹੋਣ ਦੇ ਬਾਵਜੂਦ ਵੀ ਹੁੰਮਸ ਤੇ ਗਰਮੀ ਪਰੇਸ਼ਾਨ ਕਰੇਗੀ, ਕਿਉਂਕਿ ਅੱਜ ਵੀਰੋ ਜੋ ਹਵਾਵਾਂ ਨੇ, ਹਵਾਵਾਂ ਬਹੁਤ ਮੱਧਮ ਰਫ਼ਤਾਰ ਤੇ ਚੱਲਣਗੀਆਂ। 5 ਕਿਲੋਮੀਟਰ ਤੋਂ ਲੈ ਕੇ 8-9 ਕਿਲੋਮੀਟਰ ਤੱਕ ਦੀ ਰਫ਼ਤਾਰ ਦੀਆਂ ਹਵਾਵਾਂ ਚੱਲਣਗੀਆਂ। ਵੀਰੋ, ਹਵਾਵਾਂ ਜ਼ਿਆਦਾਤਰ ਆਪਾਂ ਨੂੰ ਜੋ ਉੱਤਰ ਪੱਛਮ ਦਿਸ਼ਾ ਤੋਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ, ਜੋ ਕਿ ਵੀਰੋ ਸਾਂਝੀ ਦਿਸ਼ਾ ਉੱਤਰ ਪੱਛਮ ਦੀ, ਤੇ ਕੁਝ ਖੇਤਰਾਂ ਦੇ ਵਿੱਚ ਵੀਰੋ ਦੱਖਣ ਪੂਰਬੀ ਹਵਾਵਾਂ ਦਾ ਰੁੱਖ ਵੀ ਆਪਾਂ ਨੂੰ ਕੁਝ ਸਮੇਂ ਲਈ ਦੇਖਣ ਨੂੰ ਮਿਲੇਗਾ। ਹਵਾਵਾਂ ਵੀਰੋ ਮੱਧਮ ਰਫ਼ਤਾਰ ਤੇ ਚੱਲਣਗੀਆਂ, ਨਾ ਮਾਤਰ ਮਤਲਬ ਗਰਮੀ ਦਾ ਅਹਿਸਾਸ ਹੋਵੇਗਾ। ਹੁੰਮਸ ਭਰੀ ਗਰਮੀ ਵੀਰੋ ਅੱਜ ਕਿਸਾਨ ਵੀਰਾਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਪਰੇਸ਼ਾਨ ਕਰ ਸਕਦੀ ਹੈ। ਬਾਕੀ ਵੀਰੋ, ਜੇ ਜੇਕਰ ਆਪਾਂ ਗੱਲ ਕਰੀਏ ਰਾਤ ਦੇ ਮੌਸਮ ਦੀ, ਰਾਤ ਨੂੰ ਤਕਰੀਬਨ ਵੀਰੋ ਟੈਂਪਰੇਚਰ ਹੈ ਜਿਹੜਾ ਉਹ 24-25 ਡਿਗਰੀ ਦੇ ਆਸ-ਪਾਸ ਰਹੇਗਾ ਤੇ ਗਰਮੀ ਦਾ ਜੋ ਪ੍ਰਭਾਵ ਹੈ ਵੀਰੋ ਰਾਤ ਦੇ ਸਮੇਂ ਵੀ ਉਹ ਬਣਿਆ ਰਹੇਗਾ। ਸਿੱਲ ਗਰਮੀ ਦੇ ਆ ਵੀਰੋ, ਸਿੱਲ ਤੇ ਗਰਮੀ ਇਸ ਕਾਰਨ ਆਪਾਂ ਨੂੰ, ਕਿਉਂਕਿ ਨਮੀ ਪੰਜਾਬ ਦੇ ਵਿੱਚ ਬਹੁਤ ਵਧੀ ਹੋਈ ਹੈ, ਇੱਕ ਚਿਪਚਿਪਾ ਜਿਹਾ ਮਾਹੌਲ ਵੀਰੋ ਬਣਿਆ ਹੋਇਆ, ਜਿਵੇਂ ਸਵੇਰੇ ਆਪਾਂ ਨੂੰ ਬਿਸਤਰੇ ਵੀ ਗਿੱਲਿਆਂ ਤਰ੍ਹਾਂ ਲੱਗਦੇ, ਜਿਵੇਂ ਧੁੰਦ ਪੈਂਦੀ ਹੁੰਦੀ ਸਿਆਲ ਦੇ ਵੀ ਨੇ, ਇਸ ਤਰ੍ਹਾਂ ਦਾ ਵੀਰੋ ਮਾਹੌਲ ਹੈ। ਇਹ ਕਾਰਨ ਇਹੋ ਹੀ ਹੈ ਕਿ ਟੈਂਪਰੇਚਰ ਵੀਰੋ ਬੇਸ਼ੱਕ ਘੱਟ ਨੇ, ਪਰ ਜੋ ਨਮੀ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਧੀ ਹੋਈ ਹੈ, ਜਿਸ ਦੇ ਕਾਰਨ ਆਪਾਂ ਨੂੰ ਵੀਰੋ ਜਿਹੜੀ ਹੁੰਮਸ ਵਾਲੀ ਭਰੀ ਗਰਮੀ ਹੈ ਇਹਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਕੀ ਵੀਰੋ ਬਰਸਾਤ ਹੋਈ ਹੈ ਕੁਛ ਖੇਤਰਾਂ 'ਚ, ਕੁਛ ਵਾਂਝੇ ਰਹੇ ਨੇ ਬਰਸਾਤ ਤੋਂ, ਇਸ ਦੇ ਕਾਰਨ ਵੀ ਜੋ ਪੰਜਾਬ ਦੇ ਵਿੱਚ ਨਮੀ ਆ ਉਹ ਬਰਕਰਾਰ ਬਣੀ ਹੋਈ ਆ। ਬਾਕੀ ਵੀਰੋ ਆਉਂਦੇ 3-4 ਦਿਨਾਂ ਦੇ ਤੱਕ, ਆਉਂਦੇ 4-5 ਦਿਨ ਤੱਕ ਵੀਰੋ 17-18 ਦੇ ਵਿੱਚ ਛੋਟੀ ਮੋਟੀ ਆਪਾਂ ਨੂੰ ਹਲਚਲ ਫੇਰ ਮੌਸਮ ਦੀ ਮੌਨਸੂਨ ਐਕਟਿਵ ਹੁੰਦੀ ਦਿਖਾਈ ਦੇ ਸਕਦੀ ਹੈ, ਪਰ ਜਿਹੜੇ ਇਹ 2-3 ਦਿਨ ਹੋਣਗੇ ਵੀਰੋ, ਫਿਲਹਾਲ ਪੰਜਾਬ ਦਾ ਮੌਸਮ ਆ ਜੋ ਖੁਸ਼ਕ ਸਾਫ਼ ਹੀ ਰਹੇਗਾ। ਚਲੋ ਕਿਸਾਨ ਵੀਰਾਂ ਲਈ ਠੀਕ ਆ, ਜੋ ਕਿ ਮੂੰਗੀ ਵਗੈਰਾ, ਮੱਕੀ ਦੇ ਅਚਾਰ ਵਗੈਰਾ ਪਾਉਣ ਦਾ ਵੀਰੋ ਸਿਸਟਮ ਆ ਉਹ ਕਿਸਾਨ ਵੀਰ ਕਰ ਸਕਣ, ਕਿਉਂਕਿ ਅੱਗੇ ਲੇਟ ਹੁੰਦਾ ਜੇ ਮੀਂਹ ਆਉਂਦਾ, ਸਾਰੀ ਕੰਮ ਖਰਾਬ ਹੁੰਦਾ। ਸੋ ਵੀਰੋ ਇਹ ਮੌਸਮ ਤਕਰੀਬਨ ਆਉਣ ਵਾਲੇ 2-3 ਦਿਨ ਠੀਕ ਹੀ ਰਹੇਗਾ, ਸਾਫ਼ ਰਹਿਣ ਦੀ ਉਮੀਦ ਹੈ। ਬਾਕੀ ਕੁਛ ਕੁਛ ਖੇਤਰਾਂ 'ਚ ਛੋਟੀ ਮੋਟੀ ਹਲਕੀ ਫੁਲਕੀ ਬੱਦਲਵਾਈ ਹੋ ਸਕਦੀ। ਬਾਕੀ ਦੁਪਹਿਰ ਦੇ ਸਮੇਂ ਤੋਂ ਬਾਅਦ ਵੀਰੋ ਜਦੋਂ ਅਚਾਨਕ ਗਰਮੀ ਟੈਂਪਰੇਚਰ ਵਧਣਗੇ, ਉਦੋਂ ਕਿਸੇ ਵੀ ਭਾਗਾਂ ਦੇ ਵਿੱਚ ਅਚਾਨਕ ਬੱਦਲ ਬਣ ਕੇ ਗਰਜ ਚਮਕ ਛੋਟੀ ਮੋਟੀ ਹਲਚਲ ਹੋ ਸਕਦੀ ਹੈ। ਬਾਕੀ ਕੋਈ ਵੀਰੋ ਵੱਡੀ ਗਤੀਵਿਧੀ ਹੋਣ ਦੇ ਆਸਾਰ ਨਹੀਂ ਹੋਣਗੇ। ਬਾਕੀ ਵੀਰੋ ਜਿਵੇਂ ਆਪਾਂ ਨੂੰ ਫਿਰ ਕੋਈ ਅਪਡੇਟ ਮਿਲਦੀ ਆ ਮੌਸਮ ਦੀ, ਅਚਾਨਕ ਤਬਦੀਲੀ ਆਉਂਦੀ ਵੀਰੋ, ਉਹ ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਫਿਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ ਸ਼ਾਮ ਦੀ ਵੀਡੀਓ ਦੇ ਵਿੱਚ ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ। ਸੋ ਵੀਰੋ ਮੌਸਮ ਦੀ ਹਰ ਸਹੀ ਤੋਂ ਸਟੀਕ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।